ਜੀ, ਅੱਜ ਆਪਾਂ ਖੜ੍ਹੇ ਹਾਂ ਬਾਈ ਜੈਬ ਦੇ ਕੋਲੇ ਤੇ ਬਹੁਤ ਇੱਕ ਦੁੱਖ ਵਾਲੀ ਗੱਲ ਆ ਤੇ ਹੋਰ ਨਾਲ ਵੀ ਵਾਪਰ ਰਹੀਆਂ ਨੇ ਇਹ ਘਟਨਾ। ਤੇ ਅੱਜ ਮੈਂ ਆਇਆ ਸੀਗਾ ਬਾਈ ਕੋਲੇ, ਜਦੋਂ ਉਹਨਾਂ ਨੇ ਦੱਸਿਆ ਵੀ ਕਹਿੰਦੇ ਸਾਡੇ ਪਹਿਲਾਂ ਵੀ ਨਗ ਨੇ ਜਿਹੜੇ ਬੱਕਰੀਆਂ ਦੇ ਪੰਜ ਛੇ ਮਰਿਆ ਕਿ ਬਾਈ ਘੱਟ ਵੱਧ? ਹਾਂਜੀ, ਇਹਨਾਂ ਦੇ ਕਹਿੰਦੇ ਵੀ ਪੰਜ ਛੇ ਪਹਿਲਾਂ ਵੀ ਨਗ ਮਰ ਚੁੱਕੇ ਨੇ। ਤੇ ਤੁਹਾਡੇ ਸਾਹਮਣੇ ਆ ਜਿਵੇਂ ਇੱਕ ਬੱਕਰੀ ਹੋਣਾ, ਇਹ ਵੀ ਵਿਚਾਰੀ ਚੱਲ ਵਸੀ ਆ। ਤੇ ਕਿਉਂਕਿ ਕੋਈ ਬਿਮਾਰੀ ਚੱਲ ਰਹੀ ਆ, ਕੁਛ ਪਤਾ ਨਹੀਂ ਲੱਗ ਰਿਹਾ। ਜੇ ਕਿਸੇ ਨੇ ਹੋਰ ਵੀ, ਜੇ ਕਿਸੇ ਦਾ ਇਸ ਤਰ੍ਹਾਂ ਮਾਲ ਆ ਜਾਂ ਕਿਸੇ ਦਾ ਮਰਦਾ ਗਾ ਜਾਂ ਕੋਈ ਇਹਦਾ ਇਲਾਜ ਆ, ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ, ਕਿਉਂਕਿ ਜੇ ਕਿਸੇ ਤੱਕ ਹੋਰ ਤੱਕ ਵੀ ਇਹ ਵੀਡੀਓ ਪਹੁੰਚ ਜੇ। ਤੇ ਹਾਂਜੀ, ਉਰਾਂ ਹੋ ਜਾਓ ਨੇੜੇ। ਤੇ ਅਸੀਂ ਖੜ੍ਹੇ ਹਾਂ ਪਿੰਡ Akkanwali ਦੇ ਵਿੱਚ। ਤੁਹਾਡੇ ਕਿੰਨੇ ਪਹਿਲਾਂ ਨਗ ਸੀਗੇ ਜੀ? ਕੋਈ ਬੱਕਰੀਆਂ ਮਰੀਆਂ ਨੇ ਕਿ ਕੋਈ ਬੱਚੇ?
ਬੱਕਰੀਆਂ ਜੀ, ਬੱਚੇ ਵੀ ਮਰ ਗਏ, ਇੱਕ ਰਾਤ ਮਰ ਗਿਆ।
ਅੱਛਾ ਜੀ। ਤੇ ਹਾਂਜੀ, ਬਹੁਤ ਦੁਖਦਾਈ ਗੱਲ ਆ ਇਹ। ਤੁਸੀਂ ਜਿਵੇਂ ਹੁਣ ਆਪਣੇ ਕੋਲੇ, ਤੁਹਾਡੇ ਕੋਲ ਆਹੀ ਰਹਿ ਗਈਆਂ ਦੋ ਚਾਰ?
ਹਾਂ, ਆਹੀ ਰਹਿ ਗਈਆਂ।
ਹਾਂਜੀ, ਇਹਨਾਂ ਕੋਲ ਆ ਦੋ ਚਾਰ ਰਹਿ ਗਈਆਂ। ਇਹ ਮਤਲਬ ਤਾਜ਼ੀਆਂ ਸੂਈਆਂ ਹੋਈਆਂ।
ਹਾਂ, ਤਾਜ਼ੀ, ਆਹ ਵੀ ਤਾਜ਼ੀ ਸੂਈ ਸੀ।
ਤੇ ਇਹ ਵੀ ਤਾਜ਼ੀ ਸੂਈ ਸੀ। ਇਹਦਾ ਮੇਮਣਾ ਕਿਹੜਾ ਗਾ ਜੀ?
ਹਾਂ, ਇੱਧਰ ਆ ਉਹਦਾ।
ਅੱਛਾ ਜੀ, ਆਹ ਉਹਦਾ ਮੇਮਣਾ ਗਾ, ਉਹ ਫਿਰਦਾ ਗਾ, ਤਾਜ਼ੀ ਸੂਈ ਹੋਈ ਸੀਗੀ। ਤੇ ਅਸੀਂ ਇਹੀ ਮੰਗ ਕਰਦੇ ਹਾਂ ਵੀ ਇਹਨਾਂ ਵੀਰਾਂ ਦੀ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ, ਕਿਉਂਕਿ ਜੇ ਕਿਸੇ ਨੂੰ ਇਸ ਬਿਮਾਰੀ ਦੇ ਇਲਾਜ ਬਾਰੇ ਪਤਾ ਗਾ, ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਆਪਾਂ ਕੋਸ਼ਿਸ਼ ਕਰਾਂਗੇ, ਮੈਂ ਆਪਣਾ ਆਪਦਾ ਵੀ ਖੁਦ ਮੋਬਾਇਲ ਨੰਬਰ ਪਾ ਦੂੰਗਾ। ਜੇ ਕਿਸੇ ਨੂੰ ਇਲਾਜ ਦਾ ਪਤਾ, ਤੁਸੀਂ ਜ਼ਰੂਰ ਦੱਸ ਦਿਓ। ਬੇਸ਼ੱਕ ਮੈਨੂੰ ਫੋਨ ਕਰ ਲਿਓ, ਮੈਂ ਹੋਰ ਵੀਰ ਭਾਈਆਂ ਨੂੰ ਵੀ ਦੱਸ ਦੇਵਾਂ, ਕਿਉਂਕਿ ਵਿੱਚ ਬਹੁਤ ਜ਼ਿਆਦੇ ਨੇ ਜਿਹਦਾ 25-25 ਪਸ਼ੂਆਂ ਦਾ, ਜਿਹੜਾ ਬੱਕਰੀਆਂ ਦਾ ਗਾ, ਮਾਲ ਪਸ਼ੂਆਂ ਦਾ ਨੁਕਸਾਨ ਹੋ ਰਿਹਾ। ਤੇ ਜਿਹੜੇ ਹੋਰ ਲਵੇ ਲਾਉਣੇ ਪਿੰਡਾਂ ਦੇ ਵਿੱਚੋਂ ਵੀ ਉਹਨਾਂ ਦੇ ਵੀ ਨੁਕਸਾਨ ਹੋ ਰਿਹਾ, ਉਹਨਾਂ ਤੱਕ ਵੀਡੀਓ ਪਹੁੰਚੇ। ਜਿਹਦੇ ਤੱਕ ਵੀਡੀਓ ਪਹੁੰਚਦੀ ਹੈ, ਜਿਹਦੇ ਮਾਲ ਪਸ਼ੂ ਮਰੇ ਨੇ ਜਾਂ ਕਿਸੇ ਦੇ ਕੋਈ ਪ੍ਰੋਬਲਮ ਇੱਦਾਂ ਦੀ ਆ ਰਹੀ ਹੈ ਮਾਲ ਪਸ਼ੂਆਂ ਤੇ, ਤਾਂ ਉਹ ਜ਼ਰੂਰ ਕਮੈਂਟਾਂ ਦੇ ਵਿੱਚ ਦੱਸਿਓ। Thank you ਬਾਈ ਜੀ।